ਦਵਿੰਦਰਪਾਲ ਸਿੰਘ ਭੁੱਲਰ ਨੂੰ ਲੈ ਕੇ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਕੋਰਟ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਨੇ ਸਰੰਡਰ ਕਰ ਦਿੱਤਾ ਹੈ ਤੇ ਜਿਸ ਦੇ ਤਹਿਤ ਹੁਕਮ ਲਗਾਏ ਗਏ ਸੀ ਤੇ ਅੱਜ ਦਵਿੰਦਰਪਾਲ ਸਿੰਘ ਭੁੱਲਰ ਮੁੜ ਜੇਲ੍ਹ ਪਹੁੰਚੇ ਆ। ਤੇ ਦੱਸ ਦਈਏ ਕਿ ਗੱਲ ਕਰੀਏ ਤੇ ਕੋਰਟ ਦੇ ਹੁਕਮਾਂ ਤੇ ਦਵਿੰਦਰਪਾਲ ਸਿੰਘ ਭੁੱਲਰ ਨੇ ਸਰੰਡਰ ਕਰ ਦਿੱਤਾ ਹੈ ਤੇ ਪੈਰੋਲ ਪੂਰੀ ਹੋਣ ਤੋਂ ਬਾਅਦ ਮੁੜ ਜਿਹੜੇ ਕਿ ਦਵਿੰਦਰਪਾਲ ਭੁੱਲਰ ਜੇਲ੍ਹ ਪਹੁੰਚੇ ਨੇ ਤੇ ਭੁੱਲਰ ਵੱਲੋਂ ਪੈਰੋਲ ਵਧਾਏ ਜਾਣ ਦੀ ਮੰਗ ਕੀਤੀ ਗਈ ਸੀ ਤੇ ਦਿੱਲੀ ਹਾਈ ਕੋਰਟ ਨੇ ਪੈਰੋਲ ਵਧਾਉਣ ਦੇ ਲਈ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ ਤੇ ਉੱਥੇ ਹੀ ਹਾਈ ਕੋਰਟ ਨੇ ਉਹਨਾਂ ਨੂੰ ਸਰੰਡਰ ਕਰਨ ਲਈ ਕਿਹਾ ਸੀ ਤੇ ਕੱਲ੍ਹ ਹੀ ਹੁਣ ਉਹਨਾਂ ਦੀ ਜਿਹੜੀ ਕਿ ਪਟੀਸ਼ਨ ਖਤਮ, ਮਾਫ ਕਰਨਾ, ਉਹਨਾਂ ਦੀ ਪੈਰੋਲ ਖਤਮ ਹੋਈ ਹੈ ਤੇ ਜਿਸ ਤੋਂ ਬਾਅਦ ਦਵਿੰਦਰਪਾਲ ਸਿੰਘ ਭੁੱਲਰ ਦੇ ਗੰਭੀਰ ਤੋਂ ਦੱਸ ਦਈਏ ਕਿ ਕਾਫੀ ਉਹਨਾਂ ਦੀ ਪੀੜਤ ਹਾਲਤ ਸੀ ਤੇ ਜਿਸ ਤੋਂ ਬਾਅਦ ਇਲਾਜ ਤੇ ਨੇ ਉਹ ਤੇ ਉੱਥੇ ਹੀ ਪੈਰੋਲ ਵਧਾਏ ਜਾਣ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ। ਦਿੱਲੀ ਹਾਈ ਕੋਰਟ ਨੇ ਸ਼ੁੱਕਰਵਾਰ ਨੂੰ ਜਿਹੜਾ ਕਿ ਉਹਨਾਂ ਨੂੰ ਉੱਨੀ ਸੌ ਤਰਾਨਵੇਂ ਦੇ ਦਿੱਲੀ ਬੰਬ ਧਮਾਕੇ ਦੇ ਦੋਸ਼ੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਜੇਲ੍ਹ ਅਧਿਕਾਰੀਆਂ ਸਾਹਮਣੇ ਆਤਮ ਸਮਰਪਿਤ ਕਰਨ ਲਈ ਕਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸ ਦੀ ਪੈਰੋਲ ਜਿਹੜੀ ਕਿ ਸ਼ੁੱਕਰਵਾਰ ਨੂੰ ਖਤਮ ਹੋ ਰਹੀ ਸੀ ਤੇ ਇਸ ਦੇ ਆਧਾਰ ਤੇ ਛੋਟ ਦੀ ਮੰਗ ਕੀਤੀ ਕਿ ਉਹ ਗੰਭੀਰ ਜਿਹੜੇ ਕਿ ਕਾਫੀ ਪੀੜਤ ਨੇ ਤੇ ਉੱਥੇ ਹੀ ਇਲਾਜ ਉਹਨਾਂ ਦਾ ਚੱਲ ਰਿਹਾ ਹੈ ਤੇ ਜਿਸ ਦੇ ਤਹਿਤ ਦਵਿੰਦਰਪਾਲ ਸਿੰਘ ਭੁੱਲਰ ਨੂੰ ਆਤਮ ਸਮਰਪਣ ਉਹਨਾਂ ਨੇ ਕਿਹਾ ਕਿ ਕਰੋ, ਜੇ ਆਤਮ ਸਮਰਪਣ ਦੀ ਤੋਂ ਛੋਟ ਦੀ ਅਰਜ਼ੀ ਤੋਂ ਵਾਪਸ ਲੈਣ ਦੀ ਸਹਿਮਤ ਹੋ ਗਏ ਤੇ ਜਿਸ ਤੋਂ ਬਾਅਦ ਅੱਜ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਕਿ ਉਹਨਾਂ ਦੇ ਵੱਲੋਂ ਸਰੰਡਰ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਪੈਰੋਲ ਪੂਰੀ ਹੋਣ ਤੋਂ ਬਾਅਦ ਉਹਨਾਂ ਮੁੜ ਜੇਲ੍ਹ ਪਹੁੰਚੇ ਨੇ ਤੇ ਜਿਸ ਦੇ ਤਹਿਤ ਮੰਗ ਜਿਹੜੀ ਕਿ ਉਹਨਾਂ ਨੇ ਕੀਤੀ ਸੀ ਕਿ ਉਹਨਾਂ ਦੀ ਜਿਹੜੀ ਪੈਰੋਲ ਆ ਵਧਾਈ ਜਾਵੇ, ਪਰੰਤੂ ਹਾਈ ਕੋਰਟ ਨੇ ਇਸ ਪੈਰੋਲ ਵਧਾਉਣ ਵਾਲੀ ਪਟੀਸ਼ਨ ਰੱਦ ਕੀਤੀ ਹੈ ਤੇ ਉੱਥੇ ਹੀ ਉਹਨਾਂ ਨੂੰ ਸਰੰਡਰ ਕਰਨ ਦੇ ਲਈ ਕਿਹਾ ਸੀ ਤੇ ਜਿਸ ਤੋਂ ਬਾਅਦ ਹੁਣ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਕਿ ਪੈਰੋਲ ਖਤਮ ਹੋ ਗਈ ਤੇ ਜਿਸ ਦੇ ਤਰ੍ਹਾਂ ਤੇ ਦੱਸਿਆ ਗਿਆ ਕਿ ਉਹ ਕਾਫੀ ਪੀੜਤ ਨੇ, ਦੂਜੇ ਪਾਸੇ ਉਹਨਾਂ ਦਾ ਜ਼ੇਰੇ ਇਲਾਜ ਚੱਲ ਰਿਹਾ ਹੈ ਤੇ ਇਸ ਦੇ ਚੱਲਦੇ ਹੀ ਉਹਨਾਂ ਨੇ ਮੰਗ ਕੀਤੀ ਸੀ ਕਿ ਉਹਨਾਂ ਦੀ ਪੈਰੋਲ ਵਧਾਈ ਜਾਵੇ ਤੇ ਹੁਣ ਕੋਰਟ ਦੇ ਹੁਕਮਾਂ ਤੇ ਦਵਿੰਦਰਪਾਲ ਸਿੰਘ ਭੁੱਲਰ ਨੇ ਸਰੰਡਰ ਕਰ ਦਿੱਤਾ ਹੈ, ਮੁੜ ਜੇਲ੍ਹ ਪਹੁੰਚੇ ਆ। ਤੇ ਦੱਸ ਦਈਏ ਕਿ ਗੱਲ ਕਰੀਏ ਤੇ ਕੋਰਟ ਦੇ ਹੁਕਮਾਂ ਤੇ ਦਵਿੰਦਰਪਾਲ ਸਿੰਘ ਭੁੱਲਰ ਨੇ ਸਰੰਡਰ ਕਰ ਦਿੱਤਾ ਹੈ ਤੇ ਪੈਰੋਲ ਪੂਰੀ ਹੋਣ ਤੋਂ ਬਾਅਦ ਮੁੜ ਜਿਹੜੇ ਕਿ ਦਵਿੰਦਰਪਾਲ ਭੁੱਲਰ ਜੇਲ੍ਹ ਪਹੁੰਚੇ ਨੇ ਤੇ ਭੁੱਲਰ ਵੱਲੋਂ ਪੈਰੋਲ ਵਧਾਏ ਜਾਣ ਦੀ ਮੰਗ ਕੀਤੀ ਗਈ ਸੀ ਤੇ ਦਿੱਲੀ ਹਾਈ ਕੋਰਟ ਨੇ ਪੈਰੋਲ ਵਧਾਉਣ ਦੇ ਲਈ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ ਤੇ ਉੱਥੇ ਹੀ ਹਾਈ ਕੋਰਟ ਨੇ ਉਹਨਾਂ ਨੂੰ ਸਰੰਡਰ ਕਰਨ ਲਈ ਕਿਹਾ ਸੀ ਤੇ ਕੱਲ੍ਹ ਹੀ ਹੁਣ ਉਹਨਾਂ ਦੀ ਜਿਹੜੀ ਕਿ ਪਟੀਸ਼ਨ ਖਤਮ, ਮਾਫ ਕਰਨਾ, ਉਹਨਾਂ ਦੀ ਪੈਰੋਲ ਖਤਮ ਹੋਈ ਹੈ ਤੇ ਜਿਸ ਤੋਂ ਬਾਅਦ ਦਵਿੰਦਰਪਾਲ ਸਿੰਘ ਭੁੱਲਰ ਦੇ ਗੰਭੀਰ ਤੋਂ ਦੱਸ ਦਈਏ ਕਿ ਕਾਫੀ ਉਹਨਾਂ ਦੀ ਪੀੜਤ ਹਾਲਤ ਸੀ ਤੇ ਜਿਸ ਤੋਂ ਬਾਅਦ ਇਲਾਜ ਤੇ ਨੇ ਉਹ, ਤੇ ਉੱਥੇ ਹੀ ਪੈਰੋਲ ਵਧਾਏ ਜਾਣ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ। ਦਿੱਲੀ ਹਾਈ ਕੋਰਟ ਨੇ ਸ਼ੁੱਕਰਵਾਰ ਨੂੰ ਜਿਹੜਾ ਕਿ ਉਹਨਾਂ ਨੂੰ ਉੱਨੀ ਸੌ ਤਰਾਨਵੇਂ ਦੇ ਦਿੱਲੀ ਬੰਬ ਧਮਾਕੇ ਦੇ ਦੋਸ਼ੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਜੇਲ੍ਹ ਅਧਿਕਾਰੀਆਂ ਸਾਹਮਣੇ ਆਤਮ ਸਮਰਪਿਤ ਕਰਨ ਲਈ ਕਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸ ਦੀ ਪੈਰੋਲ ਜਿਹੜੀ ਕਿ ਸ਼ੁੱਕਰਵਾਰ ਨੂੰ ਖਤਮ ਹੋ ਰਹੀ ਸੀ ਤੇ ਇਸ ਦੇ ਆਧਾਰ ਤੇ ਛੋਟ ਦੀ ਮੰਗ ਕੀਤੀ ਕਿ ਉਹ ਗੰਭੀਰ ਜਿਹੜੇ ਕਿ ਕਾਫੀ ਪੀੜਤ ਨੇ ਤੇ ਉੱਥੇ ਹੀ ਇਲਾਜ ਉਹਨਾਂ ਦਾ ਚੱਲ ਰਿਹਾ ਹੈ ਤੇ ਜਿਸ ਦੇ ਤਹਿਤ ਦਵਿੰਦਰਪਾਲ ਸਿੰਘ ਭੁੱਲਰ ਨੂੰ ਆਤਮ ਸਮਰਪਣ ਉਹਨਾਂ ਨੇ ਕਿਹਾ ਕਿ ਕਰੋ, ਜੇ ਆਤਮ ਸਮਰਪਣ ਦੀ ਤੋਂ ਛੋਟ ਦੀ ਅਰਜ਼ੀ ਤੋਂ ਵਾਪਸ ਲੈਣ ਦੀ ਸਹਿਮਤ ਹੋ ਗਏ ਤੇ ਜਿਸ ਤੋਂ ਬਾਅਦ ਅੱਜ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਕਿ ਉਹਨਾਂ ਦੇ ਵੱਲੋਂ ਸਰੰਡਰ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਪੈਰੋਲ ਪੂਰੀ ਹੋਣ ਤੋਂ ਬਾਅਦ ਉਹਨੇ ਮੁੜ ਜੇਲ੍ਹ ਪਹੁੰਚੇ ਨੇ ਤੇ ਜਿਸ ਦੇ ਤਹਿਤ ਮੰਗ ਜਿਹੜੀ ਕਿ ਉਹਨਾਂ ਨੇ ਕੀਤੀ ਸੀ ਕਿ ਉਹਨਾਂ ਦੀ ਜਿਹੜੀ ਪੈਰੋਲ ਆ ਵਧਾਈ ਜਾਵੇ, ਪਰੰਤੂ ਹਾਈ ਕੋਰਟ ਨੇ ਇਸ ਪੈਰੋਲ ਵਧਾਉਣ ਵਾਲੀ ਪਟੀਸ਼ਨ ਰੱਦ ਕੀਤੀ ਹੈ ਤੇ ਉੱਥੇ ਹੀ ਉਹਨਾਂ ਨੂੰ ਸਰੰਡਰ ਕਰਨ ਦੇ ਲਈ ਕਿਹਾ ਸੀ ਤੇ ਜਿਸ ਤੋਂ ਬਾਅਦ ਹੁਣ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਕਿ ਪੈਰੋਲ ਖਤਮ ਹੋ ਗਈ ਤੇ ਜਿਸ ਦੇ ਤਰ੍ਹਾਂ ਤੇ ਦੱਸਿਆ ਗਿਆ ਕਿ ਉਹ ਕਾਫੀ ਪੀੜਤ ਨੇ, ਦੂਜੇ ਪਾਸੇ ਉਹਨਾਂ ਦਾ ਜ਼ੇਰੇ ਇਲਾਜ ਚੱਲ ਰਿਹਾ ਹੈ ਤੇ ਇਸ ਦੇ ਚੱਲਦੇ ਹੀ ਉਹਨਾਂ ਨੇ ਮੰਗ ਕੀਤੀ ਸੀ ਕਿ ਉਹਨਾਂ ਦੀ ਪੈਰੋਲ ਵਧਾਈ ਜਾਵੇ ਤੇ ਹੁਣ ਕੋਰਟ ਦੇ ਹੁਕਮਾਂ ਤੇ ਦਵਿੰਦਰਪਾਲ ਸਿੰਘ ਭੁੱਲਰ ਨੇ ਸਰੰਡਰ ਕਰ ਦਿੱਤਾ ਹੈ।